ਸੱਤਾਧਾਰੀ ਭਾਜਪਾ ਨੇ ਹਰਿਆਣਾ ਦੇ ਵਿੱਚ ਹੈਟ੍ਰਿਕ ਲਾਉਣ ਦੀ ਤਿਆਰੀ ਖਿੱਚ ਲਈ ਹੈ। ਭਾਜਪਾ ਨੇ ਸੂਬੇ ਦੇ ਵਿੱਚ ਲਗਾਤਾਰ ਤੀਜੀ ਵਾਰ ਸਰਕਾਰ ਬਣਾਉਣ ਦੇ ਲਈ ਲੋੜੀਂਦੇ ਬਹੁਮਤ ਤੋਂ ਵੱਧ ਸੀਟਾਂ ਤੇ ਲੀਡ ਬਣਾ ਲਈ ਹੈ। ਭਾਰਤੀ ਚੋਣ ਕਮਿਸ਼ਨ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਭਾਜਪਾ ਕਰੀਬ 50 ਸੀਟਾਂ ਦੇ ਨੇੜੇ ਹੈ ਤੇ ਉੱਥੇ ਜੇਕਰ ਗੱਲ ਕਰੀਏ ਤਾਂ Congress 35 ਸੀਟਾਂ ਦੇ ਕਰੀਬ ਹੈ। ਜੇਕਰ ਜ਼ਿਕਰ ਕੀਤਾ ਜਾਵੇ ਤਾਂ ਸਰਕਾਰ ਬਣਾਉਣ ਦੇ ਲਈ ਕਿਸੇ ਵੀ ਪਾਰਟੀ ਨੂੰ 46 ਸੀਟਾਂ ਦੀ ਲੋੜ ਹੁੰਦੀ ਹੈ। ਉਧਰ ਹੀ ਜ਼ਿਕਰ ਕਰੀਏ ਤਾਂ ਦੋ ਆਜ਼ਾਦ ਉਮੀਦਵਾਰ ਹੁਣ ਤੱਕ ਜਿੱਤ ਚੁੱਕੇ ਨੇ। ਇਨੈਲੋ ਦੋ ਸੀਟਾਂ ਤੇ ਅੱਗੇ ਹੈ। ਮੁੱਖ ਮੰਤਰੀ ਨਾਇਬ ਸਿੰਘ ਸੈਣੀ, Congress ਆਗੂ ਭੁਪਿੰਦਰ ਸਿੰਘ ਹੁੱਡਾ, ਪ੍ਰਦੇਸ਼ Congress ਪ੍ਰਧਾਨ ਉਦੈ ਭਾਨ, ਆਜ਼ਾਦ ਉਮੀਦਵਾਰ ਸਵਿਤਰੀ ਜਿੰਦਲ ਆਪੋ ਆਪਣੀਆਂ ਸੀਟਾਂ ਤੇ ਅੱਗੇ ਨੇ। ਪੰਚਕੂਲਾ ਤੋਂ Congress ਦੇ ਚੰਦਰਮੋਹਨ ਜਿੱਤ ਗਏ ਨੇ। ਉਹਨਾਂ ਭਾਜਪਾ ਆਗੂ ਤੇ ਮੌਜੂਦਾ ਸਪੀਕਰ ਗਿਆਨਚੰਦ ਗੁਪਤਾ ਨੂੰ ਹਰਾਇਆ ਹੈ। ਇਨੈਲੋ ਦੇ ਅਭੈ ਸਿੰਘ ਚੌਟਾਲਾ ਐਲਨਾਬਾਦ ਸੀਟ ਤੋਂ ਹਾਰ ਗਏ ਨੇ। ਉਧਰ ਹੀ ਅੰਬਾਲਾ ਕੈਂਟ ਤੋਂ ਸੀਨੀਅਰ ਭਾਜਪਾ ਆਗੂ ਅਨਿਲ ਵਿਜ ਵੀ ਜਿੱਤ ਗਏ ਨੇ। ਉਹਨਾਂ ਨੇ ਆਪਣੀ ਨੇੜਲੀ ਆਜ਼ਾਦ ਉਮੀਦਵਾਰ ਚਿਤਰਾ ਸਰਵਾਰਾ ਨੂੰ ਹਰਾਇਆ ਹੈ। ਮੁੱਖ ਮੰਤਰੀ ਨਾਇਬ ਸਿੰਘ ਸੈਣੀ ਕੁਰੂਕਸ਼ੇਤਰ ਦੀ ਲਾਡਵਾ ਸੀਟ ਤੋਂ Congress ਦੇ ਆਪਣੇ ਵਿਰੋਧੀ ਤੋਂ ਕਾਫੀ ਵੱਡੇ ਮਾਰਜਿਨ ਦੇ ਨਾਲ ਜਿੱਤ ਗਏ ਨੇ। ਉਧਰ ਹੀ ਹਰਿਆਣਾ ਚੋਣਾਂ 'ਚ ਖਾਸ ਰਿਹਾ ਹੈ ਕਿ ਵਿਨੇਸ਼ ਫੋਗਾਟ, ਜੋ ਕਿ ਪਹਿਲਵਾਨ ਸੀ, ਉਹਨਾਂ ਨੇ ਸਿਆਸਤ ਦੇ ਵਿੱਚ ਪੈਰ ਰੱਖਿਆ ਸੀ ਤੇ ਜੁਲਾਨਾ ਤੋਂ Congress ਦੇ ਵਿਨੇਸ਼ ਫੋਗਾਟ ਨੇ ਵੀ ਵੱਡੀ ਜਿੱਤ ਹਾਸਲ ਕੀਤੀ ਹੈ। ਉਧਰ ਹੀ ਅਭੈ ਚੌਟਾਲਾ ਦਾ ਪੁੱਤਰ ਤੇ ਇਨੈਲੋ ਉਮੀਦਵਾਰ ਅਰਜੁਨ ਚੌਟਾਲਾ ਵੀ ਆਪਣੀ ਸੀਟ ਤੇ ਜਿੱਤ ਗਏ ਨੇ। ਆਜ਼ਾਦ ਉਮੀਦਵਾਰਾਂ ਵਿੱਚੋਂ ਸਾਵਿਤਰੀ ਜਿੰਦਲ, ਜੋ ਕੁਰੂਕਸ਼ੇਤਰ ਤੋਂ ਸੰਸਦ ਮੈਂਬਰ ਨਵੀਨ ਜਿੰਦਲ ਦੀ ਮਾਤਾ ਹਨ, ਹਿਸਾਰ ਤੋਂ ਜਿੱਤ ਗਏ ਨੇ। ਉਹਨਾਂ ਨੇ ਆਪਣੇ ਵਿਰੋਧੀ ਕਾਂਗਰਸੀ ਉਮੀਦਵਾਰ ਰਾਮ ਨਿਵਾਸ ਰਾੜਾ ਨੂੰ ਹਰਾਇਆ। ਤਾਂ ਇੱਕ ਤਰ੍ਹਾਂ ਤੋਂ ਤਸਵੀਰ ਸਾਫ਼ ਹੁੰਦੀ ਨਜ਼ਰ ਆ ਰਹੀ ਹੈ ਕਿ ਇੱਕ ਵਾਰ ਫਿਰ ਤੋਂ ਭਾਜਪਾ ਦੀ ਸਰਕਾਰ ਹਰਿਆਣਾ ਦੇ ਵਿੱਚ ਬਣਨ ਜਾ ਰਹੀ ਹੈ। ਹਰਿਆਣਾ ਦੇ ਵਿੱਚ ਭਾਜਪਾ ਨੇ ਹੈਟ੍ਰਿਕ ਕਰ ਲਈ ਹੈ ਤੇ ਇੱਕ ਵਾਰ ਫਿਰ ਤੋਂ ਹਰਿਆਣਾ ਦੇ ਵਿੱਚ ਕਮਲ ਖਿਲਣ ਜਾ ਰਿਹਾ ਹੈ ਤੇ ਦੇਖਣਾ ਹੋਵੇਗਾ ਕਿ ਸੀਐਮ ਦਾ ਚਿਹਰਾ ਭਾਜਪਾ ਦੇ ਵੱਲੋਂ ਕਿਸ ਨੂੰ ਲਾਇਆ ਜਾਂਦਾ ਹੈ।